ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਅੱਜ ਮੈਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਅੰਦਰ ਲਿਖਿਆ ਹੋਇਆ ਇੱਕ ਨਿਜ਼ਮ ਜੋ ਸਾਂਝਾ ਕਰਨਾ ਹੈ, ਔਰ ਇਸ ਨਿਜ਼ਮ ਦੇ ਵਿੱਚ ਗੁਰਬਾਣੀ ਦੀ ਲਿਖਾਈ ਵਿੱਚ ਇਹ ਨਿਜ਼ਮ ਹੈ ਕਿ ਜਦ ਕਿਰਿਆ ਔਰ ਉੱਤਮ ਪੁਰਖ, ਜਿਹਨੂੰ ਪਹਿਲਾ ਪੁਰਖ ਕਹਿੰਦੇ, ਕਿਰਿਆ ਤੇ ਉੱਤਮ ਪੁਰਖ ਇੱਕ ਵਚਨ ਦੀ ਰੂਪ ਸਾਧਨਾ ਹੋਵੇ, ਦੋਨੇ ਇੱਕ ਵਚਨ ਹੋਣ, ਤਾਂ ਉਹਦੇ ਅੰਤਲੇ ਅੱਖਰ ਦੇ ਉੱਤੇ ਜੋ ਕੰਨਾ ਲੱਗਿਆ ਹੁੰਦਾ ਉਹਦੇ ਪਰ ਬਿੰਦੀ ਲਾਈ ਜਾਂਦੀ ਹੈ। ਔਰ ਜੇ ਗੁਰਬਾਣੀ ਵਿੱਚ ਕਿਤੇ ਬਿੰਦੀ ਨਹੀਂ ਲੱਗੀ ਹੋਈ ਹੈ ਤਾਂ ਉਸ ਤੋਂ ਸੇਧ ਲੈ ਕੇ ਜਿੱਥੇ ਕਿਰਿਆ ਇੱਕ ਵਚਨ, ਉੱਤਮ ਪੁਰਖ ਇੱਕ ਵਚਨ ਹੋਵੇ, ਉੱਥੇ ਫਿਰ ਬਿੰਦੀ ਕੰਨੇ ਦੇ ਉੱਤੇ ਲਾ ਕੇ ਬੋਲਣਾ, ਪਾਠ ਕਰਨਾ ਚਾਹੀਦਾ ਹੈ। ਆਓ ਗੁਰਬਾਣੀ ਵਿੱਚੋਂ ਕੁਝ ਉਦਾਹਰਨਾਂ ਹਨ ਜੋ ਆਪ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਨੇ। ਗੁਰਬਾਣੀ 'ਚ ਇੱਕ ਪਾਵਨ ਬਚਨ ਹੈ ਛੇ ਸੌ ਪਝੱਤਰ ਅੰਗ ਦੇ ਉੱਤੇ, ਤੇਰੀ ਸ਼ਰਨ ਪਾਇਆ ਹਉ ਜੀਵਾਂ, ਤੂੰ ਸਮਰੱਥ ਪੁਰਖ ਮਿਹਰਬਾਨ। ਇੱਥੇ ਜੀਵਾਂ ਜੱਜੇ ਨੂੰ ਬਿਹਾਰੀ, ਬਾਵੇ ਨੂੰ ਕੰਨਾ, ਉੱਪਰ ਬਿੰਦੀ ਲਾਈ ਹੋਈ ਹੈ ਸਤਿਗੁਰ ਨੇ। ਤੇਰੀ ਸ਼ਰਨ ਪਾਇਆ ਪਾਇਆ ਹਉ ਜੀਵਾਂ, ਮੈਂ ਜੀਵਾਂ। ਤਾਂ ਹਉ ਕਿਆ ਹੈ? ਉੱਤਮ ਪੁਰਖ। ਜੀਵਾਂ ਕਿਆ ਹੈ? ਕਿਰਿਆ। ਔਰ ਇੱਕ ਵਚਨ ਰੂਪ ਸਾਧਨਾ ਵਿੱਚ ਹੈ, ਹਉ ਇੱਕ ਹੈ। ਇਸ ਕਰਕੇ ਇੱਥੇ ਸਤਿਗੁਰ ਨੇ ਜੱਜੇ ਨੂੰ ਬਿਹਾਰੀ, ਬਾਵੇ ਨੂੰ ਕੰਨਾ ਲਾ ਕੇ ਉੱਪਰ ਬਿੰਦੀ ਪਾਈ ਹੋਈ ਹੈ। ਹੁਣ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਉਹ ਵੀ ਪੜ੍ਹਦੇ ਹਾਂ ਜਿੱਥੇ ਬਿੰਦੀ ਨਹੀਂ ਲੱਗੀ ਹੋਈ, ਪਰ ਉਚਾਰਨ ਬਿੰਦੀ ਲਾ ਕੇ ਕਰਨਾ ਹੈ। ਮੇਰੇ ਪ੍ਰੀਤਮਾ, ਸੰਬੋਧਨ ਸ਼ਬਦ ਹੈ, ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ। ਜੱਜੇ ਨੂੰ ਬਿਹਾਰੀ, ਬਾਵੇ ਨੂੰ ਕੰਨਾ, ਇੱਥੇ ਬਿੰਦੀ ਨਹੀਂ ਲੱਗੀ ਹੋਈ, ਪਰ ਇਹ ਦੋਨੋਂ ਹੀ ਉੱਤਮ ਪੁਰਖ ਔਰ ਕਿਰਿਆ ਇੱਕ ਵਚਨ ਰੂਪ ਸਾਧਨਾ ਹੈ। ਇਸ ਕਰਕੇ ਬਿੰਦੀ ਦੀ ਵਰਤੋਂ ਜਿਹੜੀ ਹੈ ਜੀਵਾਂ ਕਰਕੇ ਅਸੀਂ ਕਰ ਸਕਦੇ ਹਾਂ। ਜੱਜੇ ਨੂੰ ਬਿਹਾਰੀ, ਬਾਵੇ ਨੂੰ ਕੰਨਾ, ਉੱਪਰ ਬਿੰਦੀ ਲਾ ਕੇ ਪਾਠ ਜਿਹੜਾ ਹੈ ਇਸ ਤਰ੍ਹਾਂ ਅਸੀਂ ਕਰਾਂਗੇ। ਇੱਕ ਪੰਕਤੀ ਹੋਰ ਹੈ, ਹਰ ਕਿਤ ਵਿਧ ਪਾਈਐ ਸੰਤ ਜਨੋ, ਜਿਸ ਦੇਖ ਹਉ ਜੀਵਾ। ਇੱਥੇ ਵੀ ਜੱਜੇ ਬਿਹਾਰੀ, ਬਾਵੇ ਨੂੰ ਕੰਨਾ ਲੱਗਿਆ ਹੋਇਆ ਹੈ। ਹਉ ਜੀਵਾਂ, ਹਉ ਉੱਤਮ ਪੁਰਖ ਹੈ, ਜੀਵਾਂ ਕਿਰਿਆ ਹੈ, ਦੋਨੇ ਇੱਕ ਵਚਨ ਰੂਪ ਦੇ ਵਿੱਚ ਹਨ। ਇਸ ਕਰਕੇ ਵੀ ਇੱਥੇ ਨੂੰ ਜੀਵਾ ਨਹੀਂ, ਜੀਵਾ ਪਾਠ ਨਹੀਂ ਕਰਨਾ, ਜੀਵਾਂ, ਹਉ ਜੀਵਾਂ, ਮੈਂ ਜੀਵਾਂ।
ਇੱਕ ਪੰਕਤੀ ਹੋਰ ਗੁਰਬਾਣੀ ਦੇ ਵਿੱਚ ਜੋ ਪੰਜ ਸੌ ਤਰੇਹਠ ਅੰਗ ਦੇ ਉੱਤੇ ਦਰਜ ਹੈ, ਸਤਿਗੁਰ ਆਖਦੇ ਨੇ, ਹਉ ਸੁਣ ਸੁਣ ਜੀਵਾਂ ਨਾਮ ਤੁਮਾਰਾ। ਹਉ ਫੇਰ ਪੁਲਿੰਗ ਇੱਕ ਵਚਨ ਹੈ ਤੇ ਜੀਵਾਂ ਕਿਰਿਆ, ਇਹ ਵੀ ਇੱਕ ਰੂਪ ਸਾਧਨਾ ਹੈ, ਇੱਕ ਵਚਨ ਰੂਪ ਸਾਧਨਾ ਹੈ। ਇਸ ਕਰਕੇ ਜੱਜੇ ਬਿਹਾਰੀ ਬਾਵੇ ਕੰਨਾ ਲਿਖਿਆ ਹੋਇਆ ਹੈ, ਬਾਵੇ ਦੇ ਕੰਨੇ ਨੂੰ ਉੱਪਰ ਬਿੰਦੀ ਪਾ ਕੇ ਅਸੀਂ ਪਾਠ ਜੀਵਾਂ ਕਰਨਾ ਹੈ। ਹਉ ਸੁਣ ਸੁਣ ਜੀਵਾਂ ਨਾਮ ਤੁਮਾਰਾ। ਅੱਗੇ ਇੱਕ ਪੰਕਤੀ ਹੋਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਬਹੱਤਰ ਅੰਗ ਦੇ ਉੱਤੇ ਦਰਜ ਹੈ। ਹਉ ਜੀਵਾਂ ਹਉ ਜੀਵਾਂ ਸਤਿਗੁਰ ਦੇਖ ਸਰਸੇ ਰਾਮ। ਇੱਥੇ ਵੀ ਹਉ ਪੁਲਿੰਗ ਇੱਕ ਵਚਨ ਹੈ ਤੇ ਜੀਵਾਂ ਵੀ ਕਿਰਿਆ ਹੈ, ਇੱਕ ਰੂਪ ਦੇ ਵਿੱਚ ਹੈ, ਇੱਕ ਵਚਨ ਦੇ ਰੂਪ ਵਿੱਚ ਹੈ। ਤੋ ਇੱਥੇ ਵੀ ਅਸੀਂ ਬਿੰਦੀ ਲਾ ਕੇ ਪਾਠ ਕਰਨਾ, ਹਉ ਜੀਵਾਂ ਬਿੰਦੀ ਲਾ ਕੇ, ਜੱਜੇ ਬਿਹਾਰੀ ਬਾਵੇ ਕੰਨਾ ਉੱਪਰ ਬਿੰਦੀ, ਹਉ ਜੀਵਾਂ ਹਉ ਜੀਵਾਂ ਸਤਿਗੁਰ ਦੇਖ ਸਰਸੇ ਰਾਮ। ਇੱਕ ਪੰਕਤੀ ਹੋਰ ਸਾਂਝੀ ਕਰ ਲੈਂਦੇ ਹਾਂ, ਛੇ ਸੌ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸ਼ਬਦ ਸਲਾਹੀ ਸਦਾ ਹਉ ਜੀਵਾਂ ਗੁਰਮਤੀ ਭਾਉ ਭਾਗਾ। ਇੱਥੇ ਵੀ ਹਉ ਸ਼ਬਦ ਨਾਲ ਆਇਆ, ਹਉ ਦਾ ਅਰਥ ਹੈ ਮੈਂ, ਇਹ ਪੁਲਿੰਗ ਇੱਕ ਵਚਨ ਹੈ। ਹਉ ਤੇ ਨਾਲ ਜੀਵਾ ਜੱਜੇ ਬਿਹਾਰੀ ਬਾਵੇ ਕੰਨਾ ਹੈ। ਇੱਕ ਵਚਨ ਰੂਪ ਸਾਧਨਾ ਹੋਣ ਕਰਕੇ ਇੱਥੇ ਜਿਹੜਾ ਜੀਵਾਂ ਦੇ ਜੱਜੇ ਬਿਹਾਰੀ ਬਾਵੇ ਕੰਨਾ ਲੱਗਿਆ ਨਾ, ਉਹਦੇ ਉੱਤੇ ਬਿੰਦੀ ਲਾ ਕੇ ਅਸੀਂ ਪਾਠ ਕਰਨਾ ਹੈ। ਇੱਥੇ ਵੀ ਸ਼ਬਦ ਸਲਾਹੀ ਸਦਾ ਹਉ ਜੀਵਾਂ ਗੁਰਮਤੀ ਭਾਉ ਭਾਗਾ। ਇਸ ਤਰੀਕੇ ਦੇ ਨਾਲ ਇਹ ਜਿਹੜਾ ਜੀਵਾਂ ਸ਼ਬਦ ਹੈ, ਗੁਰਬਾਣੀ ਦੇ ਵਿੱਚ ਇਹ ਨਿਯਮ ਹੈ ਕਿ ਜੇ ਉੱਤਮ ਪੁਰਖ ਇੱਕ ਵਚਨ ਹੋਵੇ ਤੇ ਉਹਦੀ ਕਿਰਿਆ ਇੱਕ ਵਚਨ ਹੋਵੇ, ਤਾਂ ਕਿਰਿਆ ਦੇ ਜੋ ਆਖਰੀ ਅੱਖਰ ਨੂੰ ਕੰਨਾ ਲੱਗਿਆ ਹੋਵੇ ਉਹਦੇ ਉੱਪਰ ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਇਹ ਸਤਿਗੁਰ ਨੇ ਗੁਰਬਾਣੀ ਦੇ ਵਿੱਚ ਨਿਯਮ ਲਿਖਿਆ ਹੋਇਆ ਹੈ ਤੇ ਸਾਨੂੰ ਬਿੰਦੀ ਲਾ ਕੇ ਦੱਸੀ ਹੋਈ ਹੈ। ਉਹ ਜਿਹੜਾ ਬਿੰਦੀ ਲਾ ਕੇ ਦੱਸਿਆ ਉਸ ਨਿਯਮ ਨੂੰ ਅਸੀਂ ਸਮਝਣਾ ਹੈ। ਫਿਰ ਮੈਂ ਇੱਕ ਵਾਰੀ ਉਹ ਪੰਕਤੀ ਤੁਹਾਡੇ ਅੱਗੇ ਰੱਖ ਦਿੰਦਾ ਹੈ। ਤੇਰੀ ਸ਼ਰਨ ਪਾਇਆ ਹਉ ਜੀਵਾਂ ਤੂੰ ਸਮਰੱਥ ਪੁਰਖ ਮਿਹਰਬਾਨ। ਇੱਥੇ ਜੀਵਾਂ ਵਾਵੇ ਕੰਨਾਂ ਲਾ ਕੇ ਉੱਪਰ ਸਤਿਗੁਰ ਨੇ ਬਿੰਦੀ ਪਾਈ ਹੋਈ ਹੈ ਆਪ। ਤੋ ਇੱਥੋਂ ਅਸੀਂ ਸੇਧ ਲੈ ਕੇ, ਕਿਉਂਕਿ ਇੱਥੇ ਵੀ ਹਉ ਜੀਵਾਂ ਹੈ, ਬਾਕੀ ਪੰਕਤੀਆਂ ਦੇ ਵਿੱਚ ਵੀ ਹਉ ਜੀਵਾ ਕਰਕੇ ਲਿਖਿਆ, ਪਰ ਪਾਠ ਅਸੀਂ ਜੀਵਾਂ ਹੀ ਕਰਨਾ ਹੈ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਜੋ ਨਿਯਮ ਗੁਰਬਾਣੀ ਵਿੱਚ ਲਿਖੇ ਨੇ, ਉਹਨਾਂ ਨੂੰ ਅਸੀਂ ਸਮਝ ਕੇ ਉਹਦੇ ਅਨੁਸਾਰ ਪਾਠ ਕਰਨਾ ਹੈ, ਬਾਣੀ ਨੂੰ ਸਮਝਣਾ ਹੈ, ਤਾਂ ਕਿ ਬਾਣੀ ਜਿਹੜੀ ਹੈ ਸਾਡੀ ਸਮਝ ਵਿੱਚ ਆ ਸਕੇ। ਅਸੀਂ ਬਾਣੀ ਨੂੰ ਸਮਝ ਕੇ ਸਤਿਗੁਰ ਦੇ ਜੋ ਗਿਆਨ ਹੈ, ਜੋ ਉਪਦੇਸ਼ ਹੈ, ਉਹਨੂੰ ਸਮਝ ਸਕੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਬਣਾਇਆ ਹੋਇਆ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀ ਵੀ ਵੀਡੀਓ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਉਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਔਰ ਲਾਈਕ ਕਰਿਆ ਕਰੋ ਅਤੇ ਨਾਲ ਸਬਸਕ੍ਰਾਈਬ ਚੈਨਲ ਨੂੰ ਚੈਨਲ ਨੂੰ ਜਿਹੜਾ ਹੈ ਉਹ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।